ਕਿਸੇ ਨਗਰ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਰਾਜਾ ਕੁੜੀਆਂ ਤੋਂ ਬੜੀ ਜ਼ਿਆਦਾ ਨਫ਼ਰਤ ਕਰਿਆ ਕਰਦਾ ਸੀ। ਕਹਿੰਦੇ ਰਾਜੇ ਦੇ ਵਿਆਹ ਨੂੰ ਕੁਝ ਸਮਾਂ ਲੰਘਿਆ ਤੇ ਉਹਦੇ ਕੋਲ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਰਾਜਾ ਨਗਰ ਤੋਂ ਬਾਹਰ ਗਿਆ। ਜਾਣ ਸਮੇਂ ਕਹਿ ਕੇ ਗਿਆ, ਜੇਕਰ ਪੁੱਤਰ ਦੀ ਦਾਤ ਹੋਈ ਤਾਂ ਖੁਸ਼ੀ-ਖੁਸ਼ੀ ਰੱਖ ਲਿਓ, ਜੇਕਰ ਧੀ ਦੀ ਦਾਤ ਹੋਈ ਤੇ ਇਸ ਨਗਰ ਤੋਂ ਬਾਹਰ ਜੰਗਲ 'ਚ ਜਾ ਕੇ ਤੇ ਉਸ ਨੂੰ ਸੱਟ ਆਇਓ। ਹੁਣ ਵਾਹਿਗੁਰੂ ਨੇ ਵੀ ਮਿਹਰ ਕੀਤੀ ਤੇ ਉਹਦੇ ਕੋਲ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਰਾਜਾ ਵਾਪਸ ਆਇਆ ਤੇ ਬੜੇ ਹਸੀ ਖੁਸ਼ੀ ਨਾਲ ਜਸ਼ਨ ਮਨਾਇਆ ਗਿਆ। ਕਹਿੰਦੇ ਕੁਝ ਸਮਾਂ ਲੰਘਿਆ ਤੇ ਰਾਣੀ ਨੂੰ ਦੂਸਰੀ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਰਾਜਾ ਫੇਰ ਕਿਸੇ ਕੰਮ ਲਈ ਨਗਰ ਤੋਂ ਬਾਹਰ ਗਿਆ, ਪਰ ਜਾਂਦੇ ਜਾਂਦੇ ਫੇਰ ਕਹਿ ਕੇ ਚਲਾ ਗਿਆ ਕਿ ਜੇਕਰ ਤੁਸੀਂ ਵੀ ਤਾਂ ਧੀ ਦੀ ਪ੍ਰਾਪਤੀ ਹੋਵੇ ਤੇ ਨਗਰ ਤੋਂ ਬਾਹਰ ਸੁੱਟ ਆਇਓ, ਪਰ ਜੇਕਰ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋਵੇ ਤੇ ਰੱਖ ਲਿਓ। ਕਹਿੰਦੇ ਹੁਣ ਰਾਜਾ ਤਾਂ ਬਾਹਰ ਗਿਆ ਹੋਇਆ ਸੀ। ਉਸ ਰਾਜੇ ਨੂੰ ਧੀ ਦੀ ਪ੍ਰਾਪਤੀ ਹੋਈ। ਜਦੋਂ ਧੀ ਦੀ ਪ੍ਰਾਪਤੀ ਹੋਈ ਤਾਂ ਕਹਿੰਦੇ ਰਾਣੀ ਤਾਂ ਹੁਣ ਜਿਹੜੀ ਸੀ, ਉਸ ਦੇ ਮਨ ਵਿੱਚ ਆਇਆ ਵੀ ਹੁਣ ਇਹ ਧੀ ਨੂੰ ਤਾਂ ਮੈਨੂੰ ਕਿਤੇ ਨਾ ਕਿਤੇ ਸੱਟ ਕੇ ਆਉਣਾ ਪਏਗਾ, ਰਾਜੇ ਨੂੰ ਪਤਾ ਲੱਗ ਗਿਆ ਤੇ ਮੈਨੂੰ ਵੀ ਇੱਥੋਂ ਧੱਕਾ ਦੇ ਦੇਗਾ। ਹੁਣ ਜਿਹੜੀ ਦਾਈ ਸੀ ਨਾ, ਉਹਨੇ ਕਿਹਾ, ਰਾਣੀ ਵੀ ਤੂੰ ਇਸ ਨੂੰ ਜਿਹੜਾ ਮੈਨੂੰ ਦੇ ਦੇ ਤੇ ਮੈਂ ਜਾ ਕੇ ਕਹਿ ਦਾਂਗੀ ਕਿ ਇਸ ਨੂੰ ਜਿਹੜਾ ਮੈਂ ਉਹ ਜੰਗਲ 'ਚ ਸੱਟ ਆਈ ਹਾਂ, ਇਸ ਨੂੰ ਮੈਂ ਆਪੇ ਪਾਲ ਲਵਾਂਗੀ। ਜਦੋਂ ਇਹ ਗੱਲ ਹੋਈ ਤਾਂ ਉਹਨੇ ਦਾਈ ਨੂੰ ਦੇ ਦਿੱਤੀ। ਦਾਈ ਨੇ ਚਾਰੇ ਪਾਸੇ ਕਹਿ ਦਿੱਤਾ ਕਿ ਮੈਂ ਜਿਹੜੀ ਧੀ ਸੀ ਉਸ ਨੂੰ ਸੱਟ ਆਈ ਹਾਂ। ਹੁਣ ਦਾਈ ਨਾ ਉਸ ਨੂੰ ਕਹਿਣ ਲੱਗੀ ਕਿ ਦੂਰ ਦੁਰਾਡੇ ਮੇਰੀ ਕਿਸੇ ਦੀ ਧੀ ਹੈ, ਮੈਂ ਉਸ ਨੂੰ ਲੈ ਕੇ ਆਈ ਹਾਂ। ਦਾਈ ਹੁਣ ਹੌਲੀ ਹੌਲੀ ਪਾਲਣ ਲੱਗੀ। ਰਾਣੀ ਉਹਨੂੰ ਚਾਰ ਪੈਸੇ ਦੇ ਦਿਆ ਕਰਦੀ, ਸੋਨਾ ਚਾਂਦੀ ਦੇ ਦਿਆ ਕਰਦੀ ਤੇ ਉਸ ਨੂੰ ਉਹ ਪਾਲਣ ਲੱਗੀ। ਕਹਿੰਦੇ ਹੌਲੀ ਹੌਲੀ ਉਹ ਧੀ ਜਿਹੜੀ ਸੀ ਜਵਾਨ ਹੋਣ ਲੱਗੀ। ਕਦੀ ਕਦਾਰ ਉਹ ਉਸ ਨੂੰ ਮਹਿਲਾਂ ਵਿੱਚ ਲੈ ਆਇਆ ਕਰਦੀ ਤੇ ਉਸ ਨੂੰ ਰਾਣੀ ਦੇ ਨਾਲ ਮਿਲਾ ਦਿਆ ਕਰਦੀ। ਕਹਿੰਦੇ ਹੁਣ ਹੌਲੀ ਹੌਲੀ ਜਿਹੜਾ ਸੀ ਨਾ ਸਮਾਂ ਆਪਣੀ ਚਾਲ ਚੱਲਣ ਲੱਗਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਇੱਕ ਦਿਨ ਰਾਜਾ ਉਸ ਨਗਰ ਦੇ ਵਿੱਚੋਂ ਲੰਘ ਕੇ ਜਾ ਰਿਹਾ ਸੀ। ਰਾਜੇ ਨੇ ਜਦੋਂ ਉਹਦੀ ਦਾਈ ਦੀ ਧੀ ਦੇਖੀ ਨਾ, ਤੇ ਉਹਨੇ ਕਿਹਾ ਵੀ ਇਸ ਦਾ ਰਿਸ਼ਤਾ ਮੈਂ ਆਪਣੇ ਪੁੱਤਰ ਦੇ ਨਾਲ ਕਰਾਂਗਾ। ਰਾਜੇ ਨੇ ਕਿਸੇ ਨੂੰ ਭੇਜਿਆ ਤੇ ਕਿਹਾ, ਦਾਈ, ਵੀ ਰਾਜੇ ਨੇ ਤੇਰੀ ਧੀ ਦੇ ਲਈ ਆਪਣੇ ਪੁੱਤ ਦਾ ਰਿਸ਼ਤਾ ਭੇਜਿਆ। ਜਦੋਂ ਇਹ ਗੱਲ ਦਾਈ ਨੂੰ ਪਤਾ ਲੱਗੀ, ਉਹ ਕਹਿੰਦੀ ਵੀ ਹੇ ਪਰਮਾਤਮਾ, ਵੀ ਇਹ ਤਾਂ ਨਹੀਂ ਹੋ ਸਕਦਾ। ਦਾਈ ਨੇ ਮਨਾ ਕਰ ਦਿੱਤਾ। ਰਾਜੇ ਨੇ ਗੱਲ ਸੁਣ ਕੇ ਬੜਾ ਜ਼ਿਆਦਾ ਗੁੱਸਾ ਆਇਆ। ਰਾਜੇ ਨੇ ਚਾਰ ਪੰਜ ਸੈਨਿਕ ਭੇਜੇ ਤੇ ਦਾਈ ਨੂੰ ਖਿੱਚ ਧਰੂ ਕੇ ਤੇ ਉੱਥੇ ਲੈ ਕੇ ਚਲੇ ਗਏ। ਜਦੋਂ ਲੈ ਕੇ ਗਏ ਤਾਂ ਦਾਈ ਨੇ ਉਹਨੂੰ ਕਿੰਨਾ ਚਿਰ ਦਾਈ ਨੇ ਨਾਲ ਮਾਰਕੁੱਟ ਕਰਦੇ ਰਹੇ। ਫਿਰ ਦਾਈ ਨੇ ਹਾਰ ਕੇ ਦੱਸ ਹੀ ਦਿੱਤਾ ਵੀ ਰਾਜਾ, ਇਹ ਤੇਰੀ ਧੀ ਏ, ਇਸ ਕਰਕੇ ਮੈਂ ਇਹ ਸਭ ਕੁਝ ਕਹਿ ਰਹੀ ਸੀ ਵੀ ਮੈਂ ਇਹਨੂੰ ਮਾਰਿਆ ਨਹੀਂ ਸੀ, ਮੈਂ ਤੇ ਘਰ ਲੈ ਗਈ ਸੀ ਤੇ ਪਾਲਣ ਡਈ ਆਂ। ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਉਹਨੂੰ ਇਸੀ ਰਾਣੀ ਬਾਰੇ ਐਵੇਂ ਪਤਾ ਲੱਗੇਗਾ ਤੇ ਉਹਨੂੰ ਵੀ ਦੇਸ਼ ਨਿਕਾਲਾ ਦੇਵੇਗਾ। ਰਾਜੇ ਨੂੰ ਜਦੋਂ ਇਹ ਗੱਲ ਪਤਾ ਲੱਗੀ, ਉਹਨੇ ਦਾਈ ਨੂੰ ਤੇ ਭੇਜ ਦਿੱਤਾ। ਹੁਣ ਰਾਜੇ ਨੇ ਆਪਣੇ ਪੁੱਤ ਨੂੰ ਬੁਲਾਇਆ ਤੇ ਕਿਹਾ, ਇਹ ਤੇਰੀ ਭੈਣ ਏ, ਜੰਗਲ 'ਚ ਲੈ ਕੇ ਜਾ ਤੇ ਇਸ ਨੂੰ ਉੱਥੇ ਕਿਤੇ ਮਾਰ ਕੇ ਤੇ ਖਪਾ ਆ, ਪਰ ਬਦਲੇ 'ਚ ਇਹਦੀਆਂ ਅੱਖਾਂ ਲੈ ਕੇ ਆਈਂ ਤੇ ਮੈਨੂੰ ਵਿਸ਼ਵਾਸ ਹੋ ਜਾਵੇਗਾ।
ਹੁਣ ਉਹਦੇ ਭਰਾ ਦੇ ਨਾਲ ਤੋਰ ਦਿੱਤਾ। ਹੁਣ ਭਰਾ ਸੀ, ਉਹਨੂੰ ਉਸ ਤੇ ਦਇਆ ਆ ਗਈ, ਉਹਨੇ ਜੰਗਲ ਦੇ ਵਿੱਚ ਛੱਡ ਦਿੱਤਾ। ਉਹਨੇ ਕਿਹਾ, "ਭੈਣੇ, ਇਹ ਤੇਰਾ ਨਸੀਬ ਏ, ਅੱਗੇ ਜੋ ਪਰਮਾਤਮਾ ਕਰੇ।" ਇੰਨਾ ਕਹਿ ਕੇ ਉਹ ਆ ਗਿਆ। ਅੱਗੇ ਨਾ ਇੱਕ ਹਿਰਨ ਫਿਰਦੀ ਸੀ, ਉਹਦੇ ਸਵਾਸ ਚਲੇ ਗਏ ਸਨ। ਉਹਨੇ ਉਹਦੀਆਂ ਅੱਖਾਂ ਕੱਢੀਆਂ ਤੇ ਘਰ ਲੈ ਗਿਆ, ਜਾ ਕੇ ਰਾਜੇ ਨੂੰ ਵਿਖਾ ਗਿਆ। ਹੁਣ ਰਾਜੇ ਨੂੰ ਵੀ ਯਕੀਨ ਹੋ ਗਿਆ। ਕਹਿੰਦੇ ਹੁਣ ਨਾ ਤੁਰਦੇ ਤੁਰਦੇ ਉਹ ਜਦੋਂ ਘਰ ਵਾਪਸ ਆ ਗਿਆ ਤੇ ਉਸ ਤੋਂ ਬਾਅਦ ਕਹਿੰਦੇ ਰਾਜੇ ਨੂੰ ਹੁਣ ਇਹ ਸੀ ਵੀ ਮੇਰੀ ਤਾਂ ਕੋਈ ਧੀ ਨਹੀਂ ਹੈਗੀ। ਕਹਿੰਦੇ ਉਹ ਵਿਚਾਰੇ ਜੰਗਲਾਂ ਦੇ ਵਿੱਚ ਕਹਿੰਦੇ ਫੁੱਲ, ਪੱਤੇ, ਉੱਥੋਂ ਫਲ ਖਾ ਕੇ ਕਹਿੰਦੇ ਕੰਡਿਆਂ 'ਚ ਇੱਧਰ ਉੱਧਰ ਫਿਰਦੀ, ਰਾਤ ਨੂੰ ਝਾੜੀਆਂ 'ਚ ਲੁਕ ਜਾਇਆ ਕਰਦੀ। ਕਹਿੰਦੇ ਤਨ ਤੇ ਨਾ ਇੰਨੇ ਵੀ ਕੱਪੜੇ ਨਹੀਂ ਰਹਿ ਗਏ ਸਨ ਵੀ ਤਨ ਢੱਕ ਸਕੇ। ਕਹਿੰਦੇ ਉੱਧਰੋਂ ਨਾ ਇੱਕ ਰਾਜੇ ਦਾ ਵੱਡਾ ਸਾਰਾ ਕਹਿੰਦੇ ਉੱਥੋਂ ਖੇਮਾ ਲੰਘਦਾ ਪਿਆ ਸੀ। ਕਹਿੰਦੇ ਰਾਜੇ ਨੇ ਜਦੋਂ ਆਪਣਾ ਦੇਖਿਆ ਵੀ ਰੁੱਖ ਥੱਲੇ ਵੀ ਪਹਾੜੀ ਸਾਹਮਣੇ ਕੋਈ ਵੀ ਹੈਗਾ ਏ ਵੀ ਸਾਰੇ ਝਾੜੀਆਂ ਦੇ ਵਿੱਚ, ਤਾਂ ਉਹਨੇ ਕਿਹਾ ਵੀ ਬਾਹਰ ਆ ਜਾਓ। ਉਹਨੇ ਕਿਹਾ ਵੀ ਮੇਰੇ ਤਨ ਤੇ ਇੰਨੇ ਕੱਪੜੇ ਨਹੀਂ, ਮੈਂ ਬਾਹਰ ਆ ਸਕਾਂ। ਰਾਜੇ ਨੇ ਉੱਤੇ ਜਿਹੜੀ ਲੋਈ ਲਈ ਸੀ ਉਹ ਅੱਗੇ ਸੱਟੀ, ਉਹ ਲੋਈ ਲੈ ਕੇ ਤੇ ਬਾਹਰ ਆ ਗਈ। ਰਾਜੇ ਨੇ ਪੁੱਛਿਆ, "ਤੂੰ ਕੌਣ ਹੈ?" ਉਹਨੇ ਕਿਹਾ, "ਮੈਂ ਕਿਸਮਤ ਦੀ ਮਾਰੀ ਹਾਂ।" ਰਾਜੇ ਨੇ ਜਦੋਂ ਉਹਦੇ ਵੱਲ ਤੱਕਿਆ ਤੇ ਹੈ ਤਾਂ ਉਹ ਆਪਣੇ ਨੈਣ ਨਕਸ਼ ਬਹੁਤ ਸੋਹਣੇ ਸਨ ਤੇ ਉਹਦੇ ਬੋਲਚਾਲ ਤੋਂ ਵੀ ਪਤਾ ਲੱਗਦਾ ਸੀ ਵੀ ਗੁਣਾਂ ਦੀ ਧਾਰਨੀ ਹੈ। ਰਾਜੇ ਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ। ਉਹਨੇ ਲੈ ਕੇ ਗਏ ਤੇ ਉਹਦੇ ਨਾਲ ਵਿਆਹ ਕਰਾ ਲਿਆ। ਰਾਜੇ ਨੇ ਗੱਲਾਂ ਬਾਤੀਂ ਉਹਨੇ ਕਈ ਵਾਰ ਉਸ ਦੇ ਬਾਰੇ, ਉਹਦੇ ਪਰਿਵਾਰ ਬਾਰੇ ਪੁੱਛਿਆ, ਪਰ ਉਹਨੇ ਕਦੀ ਵੀ ਨਾ ਦੱਸਿਆ। ਇੱਕ ਦਿਨ ਉਹਨੇ ਕਿਹਾ ਵੀ ਮੈਂ ਤੇਰੇ ਪਰਿਵਾਰ ਬਾਰੇ ਜਾਣਨਾ ਚਾਹੁੰਦਾ। ਉਹਨੇ ਕਿਹਾ ਵੀ ਮੈਂ ਤੈਨੂੰ ਦੱਸ ਤੇ ਦਵਾਂ, ਪਰ ਉਸ ਤੋਂ ਬਾਅਦ ਤੂੰ ਮੇਰੇ ਨਾਲ ਈਰਖਾ ਨਾ ਕਰਨ ਲੱਗ ਜਾਵੀਂ। ਉਹਨੇ ਕਿਹਾ ਵੀ ਨਹੀਂ। ਉਹਨੇ ਫਿਰ ਦੱਸ ਦਿੱਤਾ ਵੀ ਮੈਂ ਇਸ ਰਾਜੇ ਦੀ ਧੀ ਹਾਂ, ਉਹ ਮੇਰੇ ਨਾਲ ਨਫ਼ਰਤ ਕਰਦਾ ਸੀ, ਦਾਈ ਨੇ ਪਾਲਿਆ, ਉਹਨੂੰ ਪਤਾ ਲੱਗ ਗਿਆ, ਉਹਨੇ ਐਵੇਂ ਜੰਗਲਾਂ 'ਚ ਛੱਡਤਾ। ਉਹ ਕਹਿੰਦਾ, "ਤੇਰਾ ਪਿਓ ਤਾਂ ਬੜਾ ਕਰੂਰ ਆ, ਬੜਾ ਨਿਰਦਈ ਆ, ਮੈਂ ਤੇਰੇ ਪਿਓ ਨੂੰ ਮਿਲਣਾ ਚਾਹੁੰਦਾ।" ਉਹਨੇ ਬੜਾ ਕਿਹਾ ਵੀ ਆਪਾਂ ਕੀ ਕਰਨਾ ਉਸ ਨੂੰ ਮਿਲ ਕੇ? ਉਹਨੇ ਕਿਹਾ, ਨਹੀਂ, ਵਿਆਹ ਨੂੰ ਇੰਨੇ ਵਰ੍ਹੇ ਹੋ ਗਏ ਸਨ। ਉਹਨੇ ਕਿਹਾ ਵੀ ਹਾਂ, ਹੁਣ ਤਾਂ ਮੈਂ ਮਿਲਣਾ ਚਾਹੁੰਦਾ। ਉਹਦੇ ਕੋਲ ਦੋ ਪੁੱਤਰਾਂ ਦੀ ਦਾਤ ਵੀ ਹੋ ਗਈ ਸੀ। ਉਹਨੇ ਕਿਹਾ, ਨਹੀਂ, ਮੈਂ ਤੇਰੇ ਪਿਓ ਨੂੰ ਮਿਲਾ ਕੇ ਲੈ ਕੇ ਆਵਾਂਗਾ, ਜਿਹੜਾ ਤੈਨੂੰ ਇੰਨਾ ਮਾੜਾ ਸਮਝਦਾ ਸੀ, ਤੂੰ ਤੇ ਅੱਜ ਫਿਰ ਵੀ ਇੱਕ ਦੇਸ਼ ਦੀ ਰਾਣੀ ਬਣੀ ਹੋਈ ਏਂ। ਉਸ ਨੂੰ ਲੈ ਕੇ ਤੇ ਚਲਾ ਗਿਆ। ਹੁਣ ਨਾ ਰਸਤੇ 'ਚ ਉਹਨੂੰ ਕੋਈ ਕੰਮ ਆ ਗਿਆ। ਉਹਨੇ ਆਪਣੇ ਮੰਤਰੀ ਤੇ ਇੱਕ ਵਜ਼ੀਰ ਦੇ ਨਾਲ ਉਸ ਨੂੰ ਭੇਜ ਦਿੱਤਾ। ਹੁਣ ਉਹ ਗੁਣਾਂ ਦੀ ਧਾਰਨੀ ਸੀ, ਰਾਜੇ ਨੂੰ ਕਦੀ ਕਿਸੇ ਮਾੜੇ ਪਾਸੇ ਨਹੀਂ ਸੀ ਜਾਣ ਦਿੰਦੀ, ਨਾ ਹੀ ਕੋਈ ਮਾੜਾ ਫੈਸਲਾ ਕਰਨ ਦਿੰਦੀ ਸੀ। ਮੰਤਰੀ ਤੇ ਵਜ਼ੀਰ ਇਸ ਗੱਲ ਤੋਂ ਬੜਾ ਖਫਾ ਸੀ। ਕਹਿੰਦੇ ਜਦੋਂ ਰਾਤ ਨੂੰ ਕਿਤੇ ਰੁਕੇ ਨਾ, ਤੇ ਮੰਤਰੀ ਤੇ ਵਜ਼ੀਰ ਨੇ ਨਾ, ਮੰਤਰੀ ਅੱਜ ਉਹਦੇ ਨਾਲ ਹੀ ਆਪਣਾ ਤੰਬੂ ਕਨਾਤ ਲਾਣ ਲੱਗਾ। ਉਹਨੇ ਕਿਹਾ ਵੀ ਤੈਨੂੰ ਪਤਾ ਨਹੀਂ ਵੀ ਮੈਂ ਦੇਸ਼ ਦੀ ਰਾਣੀ ਆਂ ਤੇ ਇੱਕ ਰਾਜੇ ਦੀ ਧੀ ਆਂ ਤੇ ਤੂੰ ਮੇਰੇ ਨਾਲ ਇੱਥੇ ਆ ਕੇ ਤੰਬੂ ਕਨਾਤਾਂ ਲਾਈ ਜਾਂਦੇ ਆ। ਉਹਨੇ ਕਿਹਾ ਵੀ ਰਾਜੇ ਨੇ ਤੇਰੀ ਹਿਫਾਜ਼ਤ ਲਈ ਕਿਹਾ ਤੇ ਤਾਂ ਲਾਣ ਡਿਆਂ। ਜਦੋਂ ਰਾਤ ਹੋਈ ਤਾਂ ਉਹਦੇ ਤੰਬੂ ਕਨਾਤ ਦੇ ਵਿੱਚ ਉਹ ਚਲਾ ਗਿਆ। ਹੁਣ ਉਹ ਡਰਦੀ ਡਰਦੀ ਉਹਨੇ ਕਿਹਾ ਵੀ ਤੂੰ ਜਿੱਥੇ ਆਇਆ ਉੱਥੇ ਹੀ ਖੜ੍ਹ ਜਾ, ਮੈਂ ਰਾਜੇ ਦੀ ਘਰ ਵਾਲੀ ਆਂ ਤੇ ਰਾਜੇ ਦੀ ਧੀ ਆਂ। ਪਰ ਉਹਦੇ ਤੇ ਜਿਵੇਂ ਕੋਈ ਸਿਰ ਤੇ ਕੋਈ ਸਵਾਰ ਸੀ, ਅੱਗੇ ਵਧੀ ਗਿਆ। ਉਹਨੇ ਉਹਨੂੰ ਆਪਣੇ ਪੁੱਤ ਦੀ ਸਹੁੰ ਦਿੱਤੀ, ਉਹਨੇ ਉਹਦਾ ਸਿਰ ਲਾਹ ਕੇ ਤੇ ਪਰਾਂ ਮਾਰ ਦਿੱਤਾ। ਉਹ ਵਿਚਾਰੀ ਹੁਣ ਆਪਣੇ ਦੂਸਰੇ ਪੁੱਤ ਨੂੰ ਲੈ ਕੇ ਤੇ ਉੱਥੋਂ ਭੱਜ ਕੇ ਚਲੀ ਗਈ, ਜਾਨ ਬਚਾ ਲਈ। ਸਵੇਰ ਹੋਈ ਤੇ ਬਚਦੀ ਬਚਾਂਦੀ ਫੇਰ ਉੱਥੇ ਆ ਗਈ।
ਕਹਿੰਦੇ ਹੁਣ ਜਦੋਂ ਉਹ ਭੱਜ ਗਈ ਸੀ, ਉਹਨੇ ਪਹਿਲੇ ਪੁੱਤ ਦਾ ਜਿਹੜਾ ਸਿਰ ਤੇ ਉਹ ਸਾਰਾ ਕੁਝ ਚੁੱਕ ਕੇ ਕਿਤੇ ਟਿਕਾਣੇ ਲਾ ਤਾ। ਹੁਣ ਤੁਰਦੇ ਤੁਰਦੇ ਅਗਲੇ ਥਾਂ ਗਏ ਤੇ ਅਗਲੇ ਦਿਨ ਕਹਿੰਦੇ ਜਿਹੜਾ ਮੰਤਰੀ ਸੀ, ਵਜ਼ੀਰ ਸੀ, ਉਹਨੇ ਉੱਥੇ ਤੰਬੂ ਕਨਾਤ ਲਾ ਲਏ। ਰਾਤ ਹੋਈ ਤੇ ਉਹਨੇ ਵੀ ਐਵੇਂ ਕੀਤਾ। ਉਹਨੇ ਦੂਸਰੇ ਪੁੱਤ ਦਾ ਸਿਰ ਜਿਹੜਾ ਉਹ ਕਲਮ ਕਲਮ ਕਰਤਾ। ਹੁਣ ਸੋਚਣ ਲੱਗੀ ਵੀ ਜਿਹੜੀ ਔਲਾਦ ਸੀ ਉਹ ਤਾਂ ਇਹਨਾਂ ਐਵੇਂ ਕਰ ਦਿੱਤੀ, ਮਾਰ ਦਿੱਤੀ ਹੈ, ਤੇ ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ, ਰਾਜੇ ਨੂੰ ਕੀ ਜਵਾਬ ਦੇਵਾਂਗੀ? ਨਹਿਰ ਵਗਦੀ ਪਈ ਸੀ, ਵਿੱਚ ਛਲਾਂਗ ਮਾਰ ਦਿੱਤੀ। ਹੁਣ ਰਾਜਾ ਨਾ ਉਸ ਥਾਂ ਤੇ ਪਹੁੰਚ ਗਿਆ। ਰਾਜੇ ਨੇ ਪੁੱਛਿਆ ਵੀ ਮੇਰੀ ਘਰ ਵਾਲੀ ਤੇ ਬੱਚੇ ਕਿੱਥੇ ਨੇ? ਹੁਣ ਉਹਨਾਂ ਨੂੰ ਕੋਈ ਜਵਾਬ ਨਾ ਲੱਭਿਆ। ਉਹਨਾਂ ਕਿਹਾ, ਰਾਜਾ, ਤੇਰੀ ਘਰ ਵਾਲੀ ਜਿਹੜੀ ਸੀ ਨਾ, ਉਹ ਤਾਂ ਵੀ ਜਿਹੜੀ ਇੱਕ ਡੈਣ ਦਾ ਰੂਪ ਸੀ ਤੇ ਉਹ ਉੱਥੇ ਤੇਰੇ ਬੱਚਿਆਂ ਨੂੰ ਵੀ ਖਾ ਕੇ ਤੇ ਚਲੀ ਗਈ। ਰਾਜੇ ਨੂੰ ਬੜਾ ਦੁੱਖ ਲੱਗਾ। ਕਹਿੰਦੇ ਹੁਣ ਨਾ ਉਹ ਸੋਚਣ ਲੱਗਾ ਵੀ ਐਸਾ ਤੇ ਇੰਨੇ ਵਰ੍ਹੇ ਤੋਂ ਕੁਝ ਨਹੀਂ ਹੋਇਆ, ਕਹਿੰਦੇ ਜ਼ਰੂਰ ਕੋਈ ਨਾ ਕੋਈ ਤੇ ਦਾਲ 'ਚ ਕਾਲਾ। ਉਹਨੇ ਕਿਹਾ, ਨਹੀਂ, ਮੈਂ ਉਹਦੇ ਪਿਓ ਨੂੰ ਤਾਂ ਫਿਰ ਵੀ ਮਿਲਣਾ ਚਾਹੁੰਦਾ। ਉਧਰੋਂ ਰਾਜੇ ਦੀ ਧੀ ਤੇ ਰਾਜੇ ਦੀ ਘਰਵਾਲੀ ਨੇ ਦਰਿਆ 'ਚ ਛਾਲ ਮਾਰ ਦਿੱਤੀ। ਜਦੋਂ ਦਰਿਆ 'ਚ ਛਾਲ ਮਾਰੀ ਨਾ ਤੇ ਕਹਿੰਦੇ ਫਿਰ ਨਾ ਉਹ ਅੱਗੇ ਜਦੋਂ ਉਹਨੂੰ ਹੋਸ਼ ਹਵਾਸ ਆਉਂਦੇ ਨੇ ਤੇ ਦੇਖਦੀ ਹੈ ਵੀ ਉਹ ਨਾ ਦਰਿਆ ਦੇ ਇੱਕ ਪਾਸੇ ਲੱਗੀ ਹੁੰਦੀ ਹੈ, ਪਰ ਉੱਥੇ 6 ਜਣੇ ਬੈਠ ਕੇ ਕੱਪੜੇ ਧੋ ਰਹੇ ਹੁੰਦੇ ਨੇ। ਜਦੋਂ ਉਸ ਨੂੰ ਦੇਖਦੇ ਨੇ ਤਾਂ ਸਾਰੇ ਜਣੇ ਕਹਿੰਦੇ ਵੀ ਮੈਂ ਇਸ ਨਾਲ ਵਿਆਹ ਕਰਾਉਣਾ, ਦੂਜਾ ਕਹਿੰਦਾ ਮੈਂ, ਤੀਸਰਾ ਕਹਿੰਦਾ ਮੈਂ। ਹਾਰ ਕੇ ਇਹ ਸਲਾਹ ਕਰਦੇ ਆ ਵੀ ਇਸ ਨੂੰ ਆਪਾਂ ਆਪਣੇ ਗੁਰੂ ਫਕੀਰ ਕੋਲ ਲੈ ਜਾਂਦੇ ਹਾਂ, ਜੋ ਫੈਸਲਾ ਕਰਨਗੇ ਉਹੀ ਮਨਜ਼ੂਰ ਹੋਏਗਾ। ਜਾ ਕੇ ਗੁਰੂ ਫਕੀਰ ਨੂੰ ਸਾਰੀ ਗੱਲ ਦੱਸਦੇ ਆ। ਗੁਰੂ ਫਕੀਰ ਕਹਿੰਦੇ ਵੀ ਤੁਹਾਡੀ ਕੋਈ ਭੈਣ ਤਾਂ ਹੈ ਨਹੀਂ, ਤੁਸੀਂ ਇਹਨੂੰ ਗੁਰੂ ਦੀ ਆਪਣੀ ਭੈਣ ਬਣਾਓ ਤੇ ਇਸ ਦੇ ਨਾਲ ਭੈਣਾਂ ਵਰਗਾ ਵਤੀਰਾ ਕਰੋ। ਸਾਰਿਆਂ ਨੇ ਉਹਨਾਂ ਦੀ ਆਗਿਆ ਨੂੰ ਸਿਰ ਮੱਥੇ ਪ੍ਰਵਾਨ ਕੀਤਾ। ਕਹਿੰਦੇ ਹੁਣ ਨਾ ਉਹਨੂੰ ਕਿਤੋਂ ਖਬਰ ਮਿਲੀ ਵੀ ਇਹ ਜਿਹੜਾ ਰਾਜ ਉਹਦੇ ਪਿਓ ਦਾ ਇਲਾਕਾ ਏ ਜਿੱਥੇ ਹੁਣ ਉਹ ਰਹਿ ਰਹੀ ਏ। ਉਹ ਕਹਿੰਦੀ ਵੀ ਆਪਣੇ ਘਰ ਤੇ ਚੰਗੀ ਤਰ੍ਹਾਂ ਰੋਟੀ ਪਾਣੀ ਵੀ ਨਹੀਂ ਪੱਕਦਾ ਹੈਗਾ, ਜਿਹੜੇ ਰਾਹਗੀਰ ਆਉਂਦੇ ਉਹ ਵੀ ਭੁੱਖੇ ਪਿਆਸੇ ਜਾਂਦੇ ਆ, ਵੀ ਇਸ ਤੋਂ ਵੱਡਾ ਪਾਪ ਦਾ ਹੋਰ ਕੀ ਕੰਮ ਹੋ ਸਕਦਾ। ਹੁਣ ਪਤਾ ਸੀ ਵੀ ਉਹਦੇ ਜਿਹੜੇ ਪਿਤਾ ਜੀ ਨੇ ਨਾ ਉਹ ਕਿੱਸੇ ਕਹਾਣੀਆਂ ਸੁਣਨ ਦੇ ਬੜੇ ਜ਼ਿਆਦਾ ਸ਼ੌਕੀਨ ਨੇ। ਉਹਨੇ ਆਪਣੇ 6 ਭਰਾਵਾਂ ਦੇ ਹੱਥੀਂ ਇੱਕ ਪ੍ਰਸਤਾਵ ਲਿਖ ਕੇ, ਚਿੱਠੀ ਲਿਖ ਕੇ ਭੇਜੀ ਵੀ ਜੇਕਰ ਮੈਂ ਤੈਨੂੰ ਰੋਜ਼ ਵੀ ਇੱਕ ਨਵੀਂ ਕਹਾਣੀ katha ਸੁਣਾਇਆ ਕਰਾਂ ਤੇ ਉਹਦੇ ਬਦਲੇ ਤੂੰ ਕੁਝ ਇਨਾਮ ਦੇ ਦਿਆ ਕਰੀਂ। ਰਾਜੇ ਨੇ ਸਵੀਕਾਰ ਕਰ ਲਿਆ। ਹੁਣ ਆਪਣੇ ਭਰਾਵਾਂ ਦੇ ਨਾਲ ਰੋਜ਼ ਜਾਂਦੀ ਤੇ ਉੱਥੇ ਜਾ ਕੇ ਕੋਈ katha kirtan ਸੁਣਾਇਆ ਕਰਦੀ ਤੇ ਉਹ ਉਸ ਤੋਂ ਬਾਅਦ ਵੀ ਕਿੱਸੇ ਕਹਾਣੀਆਂ ਸੁਣਾ ਕੇ ਆਉਂਦੀ ਤੇ ਰਾਜਾ ਨੂੰ ਇਨਾਮ ਦੇ ਦਿੰਦਾ। ਇੱਕ ਦਿਨ ਕੀ ਹੋਇਆ ਵੀ ਦਰਬਾਰ ਦੇ ਵਿੱਚ ਉਹ ਦੇਖਦੀ ਹੈ ਵੀ ਰਾਜਾ ਜਿਹੜਾ ਸੀ ਵੀ ਉਹਦਾ ਪਿਓ, ਉਹਦਾ ਭਰਾ ਤੇ ਉਹ ਜਿਹੜਾ ਉਹਦਾ ਘਰ ਵਾਲਾ ਤੇ ਨਾਲ ਉਹੀ ਵਜ਼ੀਰ ਤੇ ਮੰਤਰੀ ਬੈਠੇ ਨੇ। ਰਾਜੇ ਨੇ ਕਿਹਾ ਵੀ ਅੱਜ ਕੋਈ ਐਸੀ ਹੱਡ ਬੀਤੀ ਸੀ ਜਾਂ ਕੋਈ ਜੱਗ ਬੀਤੀ ਸੁਣਾ ਜਿਸ ਦੇ ਨਾਲ ਸਾਡੇ ਵੀ ਸਾਨੂੰ ਅੱਖਾਂ ਤੋਂ ਜਿਹੜਾ ਵੀ ਕਈ ਵਾਰ ਕੋਈ ਪੱਟੀ ਬੰਨ੍ਹੀ ਹੁੰਦੀ ਹੈ ਤੇ ਦੂਰ ਹੋ ਜੇ। ਕਹਿੰਦੀ ਠੀਕ ਹੈ। ਉਹ ਸੁਣਾਉਣ ਲੱਗਦੀ, ਕਹਿੰਦੀ ਮੈਂ ਤੁਹਾਨੂੰ ਅੱਜ ਹੱਡ ਬੀਤੀ ਸੁਣਾਉਂਦੀ ਹਾਂ, ਜੱਗ ਬੀਤੀ ਤੇ ਮੈਂ ਬੜੀ ਸੁਣਾ ਦਿੱਤੀ ਹੈ। ਉਹ ਕਹਿੰਦੀ ਵੀ ਇੱਕ ਵਾਰ ਨਾ ਇੱਕ ਰਾਜਾ ਸੀ, ਉਹ ਰਾਜੇ ਨੂੰ ਧੀਆਂ ਦੇ ਨਾਲ ਬੜੀ ਨਫ਼ਰਤ ਸੀ। ਕਹਿੰਦੇ ਉਹਦੇ ਘਰ ਪਹਿਲਾ ਪੁੱਤਰ ਹੋਇਆ, ਦੂਜੀ ਧੀ ਹੋ ਗਈ। ਰਾਣੀ ਨੇ ਡਰਦਿਆਂ ਕਹਿੰਦੇ ਉਹਨੂੰ ਕਿਹਾ, ਦਾਈ ਨੂੰ ਕਿਹਾ ਵੀ ਤੂੰ ਆਪਣੇ ਕੋਲ ਲੈ ਜਾ ਤੇ ਪਾਲ ਲੈ। ਕਹਿੰਦੇ ਰਾਜੇ ਨੂੰ ਲੱਗਾ ਵੀ ਧੀ ਮਰ ਗਈ, ਪਰ ਉਹਨੇ ਦਾਈ ਨੇ ਪਾਲੀ। ਕਹਿੰਦੇ ਜਦੋਂ ਵੱਡੀ ਹੋਈ ਤੇ ਰਾਜੇ ਨੇ ਆਪਣੇ ਪੁੱਤ ਦਾ ਰਿਸ਼ਤਾ ਉਹਦੇ ਲਈ ਭੇਜ ਦਿੱਤਾ।
ਦਾਈ ਨੇ ਆ ਕੇ ਦੱਸਿਆ ਵੀ ਇਹ ਤਾਂ ਤੇਰੀ ਹੀ ਧੀ ਹੈ। ਰਾਜੇ ਨੇ ਫਿਰ ਆਪਣੇ ਪੁੱਤ ਨੂੰ ਕਿਹਾ ਵੀ ਜੰਗਲ 'ਚ ਜਾ ਤੇ ਇਸ ਨੂੰ ਉੱਥੇ ਹੀ ਵੱਢ ਕੇ ਤੇ ਸੱਟ ਆ। ਕਹਿੰਦੇ ਭਰਾ ਨੂੰ ਤਰਸ ਆ ਗਿਆ ਤੇ ਉਹਨੇ ਉਹਨੂੰ ਉੱਥੇ ਜੰਗਲ 'ਚ ਛੱਡ ਦਿੱਤਾ। ਰਾਜੇ ਨੇ ਤੇ ਜਦੋਂ ਉਹਦੇ ਭਰਾ ਨੇ ਇਹ ਗੱਲ ਸੁਣੀ ਤਾਂ ਉਹਨੇ ਕਿਹਾ, ਇਹ ਤੇ ਸਾਡੀ ਬੀਤੀ ਹੈ। ਉਹਨਾਂ ਇੱਕ ਇੱਕ ਸੋਨੇ ਦੀ ਮਾਲਾ ਲਾਹ ਕੇ ਤੇ ਉਹਦੇ ਵੱਲ ਸੱਟ ਦਿੱਤੀ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ ਵੀ ਜੰਗਲ 'ਚ ਬੜੇ ਦਿਨ ਬਿਤਾਏ। ਉਸ ਤੋਂ ਬਾਅਦ ਇੱਕ ਰਾਜਾ ਆਇਆ ਤੇ ਉਹਨੂੰ ਆਪਣੇ ਨਗਰ ਲੈ ਗਿਆ, ਜਾ ਕੇ ਉਹਦੇ ਨਾਲ ਵਿਆਹ ਕਰ ਲਿਆ। ਹੁਣ ਇਹ ਤਾਂ ਉਹਨੂੰ ਲੱਗਾ ਵੀ ਇਹ ਉਹਦੀ ਗੱਲਬਾਤ ਹੈ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਵੀ ਉਹਦੇ ਉੱਥੇ ਦੋ ਪੁੱਤ ਹੋਏ। ਕਹਿੰਦੇ ਉਹਦੇ ਘਰ ਵਾਲੇ ਨੇ ਕਿਹਾ ਵੀ ਮੈਂ ਤੈਨੂੰ ਤੇਰੇ ਪਿਤਾ ਜੀ ਨਾਲ ਮਿਲਾ ਕੇ ਲੈ ਕੇ ਆਉਣਾ ਚਾਹੁੰਦਾ। ਉਹਨੇ ਬੜਾ ਮਨ੍ਹਾ ਕੀਤਾ, ਪਰ ਉਹ ਕਹਿੰਦਾ ਮੈਂ ਮਨਾ ਕੇ ਲੈ ਕੇ ਆਵਾਂਗਾ। ਉਹ ਕਹਿੰਦੇ ਵੀ ਆਪ ਤੇ ਰਾਜੇ ਨੂੰ ਕੰਮ ਆ ਗਿਆ। ਰਾਜੇ ਨੇ ਇੱਕ ਮੰਤਰੀ ਤੇ ਨਾਲ ਇੱਕ ਵਜ਼ੀਰ ਭੇਜ ਦਿੱਤਾ। ਕਹਿੰਦੇ ਜਦੋਂ ਦੋਨੋਂ ਜਣੇ ਭੇਜ ਦਿੱਤੇ ਨਾ ਨਾਲ, ਤਾਂ ਉਸ ਤੋਂ ਬਾਅਦ ਕਹਿੰਦੇ ਵੀ ਉਹ ਜਦੋਂ ਰਸਤੇ ਵਿੱਚ ਰਾਤ ਨੂੰ ਰੁਕੇ ਤੇ ਵਜ਼ੀਰ ਜਿਹੜਾ ਸੀ ਉਹਦੀ ਨਿਗਾਹ ਗਲਤ ਹੋ ਗਈ। ਉਹ ਰਾਣੀ ਦੇ ਉੱਤੇ ਕਹਿੰਦੇ ਹੱਥ ਪਾਉਣ ਨੂੰ ਆਇਆ ਤਾਂ ਰਾਣੀ ਨੇ ਅੱਗੇ ਆਪਣਾ ਪੁੱਤ ਕਰਤਾ। ਉਹਨੇ ਪਹਿਲੇ ਨੂੰ ਜਿਹੜਾ ਸੀ ਉਹਦਾ ਸਿਰ ਅਲੱਗ ਕਰਤਾ। ਅਗਲੀ ਰਾਤ ਵਜ਼ੀਰ ਆਇਆ, ਕਹਿੰਦੇ ਉਹਨੇ ਦੂਸਰੇ ਪੁੱਤ ਨੂੰ ਮਾਰ ਦਿੱਤਾ। ਕਹਿੰਦੇ ਫਿਰ ਉਹ ਡਰ ਦੇ ਮਾਰੇ ਵੀ ਹੁਣ ਬਚਿਆ ਹੀ ਕੱਖ ਨਹੀਂ, ਉਹਨੇ ਜਾ ਕੇ ਛਲਾਂਗ ਲਗਾਤੀ ਵਿੱਚ ਦਰਿਆ ਦੇ ਵਿੱਚ। ਕਹਿੰਦੇ ਉੱਥੋਂ ਰੁੜ੍ਹਦੀ ਰੁੜ੍ਹਦੀ ਆਈ ਤੇ ਇੱਕ ਅੱਗੇ ਛੇ ਜਣੇ ਕੱਪੜੇ ਧੋਂਦੇ ਸੀ। ਕਹਿੰਦੇ ਉਹਨਾਂ ਬਾਹਰ ਕੱਢ ਕੇ ਜਾਨ ਬਚਾ ਲਈ, ਉਹਨਾਂ ਦੀ ਧਰਮ ਭੈਣ ਬਣ ਗਈ। ਕਹਿੰਦੀ ਉਹਨੂੰ ਪਤਾ ਲੱਗਾ ਵੀ ਇਹ ਇਲਾਕਾ ਮੇਰੇ ਪਿਓ ਦਾ। ਉਹਨੇ ਕਿੱਸੇ ਕਹਾਣੀਆਂ ਉਹ ਸੁਣਦਾ, ਉਹਦੇ ਕੋਲ ਚਿੱਠੀ ਭੇਜੀ ਤੇ ਉਹਨੇ ਕਿੱਸੇ ਕਹਾਣੀਆਂ ਸੁਣਨ ਲਈ ਉਸ ਨੂੰ ਉੱਥੇ ਰੱਖ ਲਿਆ। ਉਹ ਜਦੋਂ ਇਹ ਸਾਰੀ ਗੱਲ ਸੁਣਦੇ ਪਏ ਸੀ, ਉਹ ਹੈਰਾਨ ਪਰੇਸ਼ਾਨ ਹੁੰਦੇ ਵੀ ਕੋਈ ਕਹਿੰਦਾ ਮੇਰੇ ਨਾਲ ਜੁੜੀ ਹੈ, ਕੋਈ ਮੇਰੇ ਨਾਲ ਜੁੜੀ ਹੈ। ਇੰਨੇ ਨੂੰ ਉਹ ਪਰਦੇ ਪਿੱਛੋਂ ਕਹਾਣੀ ਸੁਣਾਉਂਦੀ ਸੁਣਾਉਂਦੀ ਅੱਗੇ ਆ ਗਈ। ਉਹ ਸਾਰੇ ਜਣੇ ਹੱਕੇ ਬੱਕੇ ਰਹਿ ਗਏ। ਕਹਿੰਦੇ ਪਿਤਾ ਨੇ ਉੱਠ ਕੇ ਆਪਣੇ ਮਨ ਨੂੰ ਤਸੱਲੀ ਦਿੱਤੀ ਵੀ ਸ਼ੁਕਰ ਹੈ ਪਰਮਾਤਮਾ, ਮੇਰੇ ਹੱਥੋਂ ਕੋਈ ਪਾਪ ਨਹੀਂ ਹੋਇਆ ਤੇ ਮੇਰੀ ਧੀ ਜਿਉਂਦੀ ਹੈ। ਭਰਾ ਨੇ ਵੇਖ ਕੇ ਵੀ ਗਲ ਲਾਇਆ, ਪਿਤਾ ਨੇ ਵੀ ਗਲ ਲਾਇਆ। ਕਹਿੰਦੇ ਉਹਦਾ ਜਿਹੜਾ ਘਰ ਵਾਲਾ ਸੀ ਉਹ ਦੇਖ ਕੇ ਖੁਸ਼ ਹੋ ਗਿਆ। ਉਸ ਸਮੇਂ ਮੰਤਰੀ ਤੇ ਵਜ਼ੀਰ ਨੂੰ ਕਹਿੰਦੇ ਸਜ਼ਾ ਦਿੱਤੀ ਗਈ। ਕਹਿੰਦੇ ਉਸ ਸਮੇਂ ਪਿਤਾ ਨੇ ਕਿਹਾ ਵੀ ਮੈਂ ਤਾਂ ਐਵੇਂ ਹੀ ਤੁਹਾਡੇ ਨਾਲ ਨਫ਼ਰਤ ਕਰਦਾ ਸੀ, ਮੇਰੇ ਮਨ ਦੇ ਵਿੱਚ ਵੈਰ ਹੋਣ ਕਰਕੇ ਤੁਹਾਨੂੰ ਇੰਨੇ ਤਸੀਹੇ ਸਹਿਣੇ ਪਏ। ਉਸ ਦਿਨ ਉਹਨੇ ਕਿਹਾ ਵੀ ਭਾਵੇਂ ਤੁਹਾਡਾ ਕਿੱਡਾ ਵੀ ਕੋਈ ਸਕਾ ਹੋਵੇ, ਪਰ ਕਦੇ ਵੀ ਕਿਸੇ ਤੇ ਇਤਬਾਰ ਕਰਕੇ ਆਪਣੀ ਧੀ ਨੂੰ, ਆਪਣੀ ਘਰਵਾਲੀ ਨੂੰ, ਆਪਣੀ ਧੀ ਭੈਣ ਨੂੰ ਕਿਸੇ ਦੇ ਹਵਾਲੇ ਨਾ ਛੱਡੋ। ਜੋ ਸੁਰੱਖਿਆ ਤੁਸੀਂ ਦੇ ਸਕਦੇ ਹੋ, ਉਹ ਹੋਰ ਕੋਈ ਨਹੀਂ ਦੇ ਸਕਦਾ। ਇੰਨਾ ਕਹਿ ਕੇ ਤੇ ਉਹ ਉੱਥੋਂ ਆਪਣੇ ਪਤੀ ਦੇ ਨਾਲ ਚਲੀ ਗਈ। ਤੇ ਕਹਿੰਦੇ ਆਪਣੇ ਭਰਾਵਾਂ ਨੂੰ ਇੰਨਾ ਕੁਝ ਦੇ ਕੇ ਚਲੀ ਗਈ ਵੀ ਆਪਣੀ ਸਾਰੀ ਜ਼ਿੰਦਗੀ ਤਾਂ ਜਿੰਨੀ ਸੀ ਉਹ ਸੁੱਖ ਨਾਲ ਬਤੀਤ ਕਰ ਸਕਦੇ ਸੀ। ਹੁਣ ਉਹਦੇ ਭਰਾ ਤੇ ਉਹਦਾ ਪਿਤਾ ਵੀ ਉਹਨਾਂ ਨਾਲ ਪਿਆਰ ਨਾਲ ਰਹਿਣ ਲੱਗਾ।